Anhad ਸ਼ਬਦਾਂ ਨੂੰ ਇਸ ਤਰੀਕੇ ਸੁਣ ਲਓ, ਫਿਰ ਦੇਖਿਓ ਕਿਵੇਂ ਚਮਤਕਾਰ ਹੁੰਦੇ। ਚਮਤਕਾਰ ਤੋਂ ਭਾਵ ਇਹ ਨਹੀਂ ਕਿ ਤੁਹਾਡੇ ਕੋਲ ਰਿੱਧੀਆਂ ਸਿੱਧੀਆਂ ਆ ਜਾਣੀਆਂ, ਜੋ ਤੁਸੀਂ ਮੰਗੋਗੇ ਉਹੀ ਤੁਹਾਨੂੰ ਪ੍ਰਾਪਤ ਹੋਵੇਗਾ। ਚਮਤਕਾਰ ਤੋਂ ਭਾਵ ਕਿ ਸਾਡੇ ਤਨ, ਮਨ ਤੇ ਜੀਵਨ ਦੇ ਵਿੱਚ ਬਦਲਾਵ ਆ ਜਾਣਾ। ਇਹ ਜਿਹੜਾ ਬਦਲਾਵ ਹੈ ਨਾ, ਇੱਕ ਚਮਤਕਾਰ ਤੋਂ ਘੱਟ ਨਹੀਂ ਹੁੰਦਾ। Anhad ਸ਼ਬਦਾਂ ਦੇ ਨਾਲ ਹਰ ਕੋਈ ਜੀਵ ਜੁੜਨਾ ਚਾਹੁੰਦਾ ਕਿ ਸਾਨੂੰ Anhad ਸ਼ਬਦ ਸੁਣਾਈ ਦੇਣ, ਫਿਰ ਅਸੀਂ ਉਹਦੇ ਵਿੱਚ ਸਮਾਉਣਾ ਸਿੱਖੀਏ। ਪਰ ਸਾਰੇ ਹੀ ਜੀਵਾਂ ਦੇ ਕੋਲੋਂ ਉਹ Anhad ਸ਼ਬਦ ਸੁਣੇ ਨਹੀਂ ਜਾਂਦੇ। ਕਈ ਜੀਵ ਉਹਨਾਂ ਨੂੰ ਸੁਣਦੇ ਸੁਣਦੇ ਡਿਪਰੈਸ਼ਨ 'ਚ ਚਲੇ ਜਾਂਦੇ। ਹੁਣ Anhad ਸ਼ਬਦਾਂ ਨੂੰ ਸੁਣਨ ਦਾ ਸਹੀ ਤਰੀਕਾ ਕੀ ਹੈ, ਤਾਂ ਜੋ ਅਸੀਂ ਵੀ ਉਸ ਸ਼ਬਦ ਦੇ ਵਿੱਚ ਜਾ ਸਮਾਈਏ? ਇਸ ਤੋਂ ਪਹਿਲਾਂ ਇੱਕ ਛੋਟੀ ਜਿਹੀ ਵਿਚਾਰ ਕਰਦੇ ਹਾਂ। ਇੱਕ ਆਪਣੇ ਕੋਲ ਕਮੈਂਟ ਪਹੁੰਚਾ ਹੈ, ਉੱਪਰ ਲਿਖਦੇ ਆ, ਬੇਟਾ ਜੀ ਮੇਰੇ ਤੋਂ ਚੌਂਕੜੀ ਨਹੀਂ ਵੱਜਦੀ, ਨਾ ਥੱਲੇ ਬੈਠਿਆ ਜਾਂਦਾ, ਗੋਡਿਆਂ ਦੀ ਪ੍ਰੋਬਲਮ ਹੈ। ਸਿਮਰਨ ਦੇ ਮਾਰਗ ਦੇ ਵਿੱਚ ਇੰਨੇ ਭੁੱਲ ਭੁਲੇਖੇ ਤੇ ਭਰਮ ਪਾ ਦਿੱਤੇ ਆ ਕਿ ਸਾਡੇ ਸਵਾਲ ਪੈਦਾ ਹੋ ਗਏ। ਹੁਣ ਇਹਨਾਂ ਦਾ ਸਵਾਲ ਪੈਦਾ ਹੋ ਗਿਆ ਕਿ ਚੌਂਕੜੀ ਨਹੀਂ ਵੱਜਦੀ, ਥੱਲੇ ਨਹੀਂ ਬੈਠਿਆ ਜਾਂਦਾ, ਗੋਡਿਆਂ ਦੀ ਪ੍ਰੋਬਲਮ ਹੈ। ਕਹਿਣ ਦਾ ਭਾਵ ਕਿ ਅਸੀਂ ਸਿਮਰਨ ਕਿਵੇਂ ਕਰੀਏ, ਸਵਾਲ ਖੜਾ ਹੋ ਗਿਆ। ਹੁਣ ਸਿਮਰਨ ਮਾਰਗ ਦੇ ਵਿੱਚ ਹੀ ਇਹ ਸਵਾਲ ਖੜਾ ਹੋਇਆ। ਹੁਣ ਜਰਾ ਸੋਚ ਕੇ ਵੇਖੀਏ ਕਿ ਜਦੋਂ ਇਹਨਾਂ ਨੂੰ ਗੋਡਿਆਂ ਦੀ ਪ੍ਰੋਬਲਮ ਹੋਈ ਤਾਂ ਇਹਨਾਂ ਨੇ ਕਿਸੇ ਨੂੰ ਇਹ ਪੁੱਛਿਆ ਹੋਊਗਾ ਕਿ ਮੇਰੇ ਕੋਲੋਂ ਚੌਂਕੜੀ ਨਹੀਂ ਵੱਜਦੀ, ਥੱਲੇ ਨਹੀਂ ਬੈਠਿਆ ਜਾਂਦਾ, ਮੈਂ ਰੋਟੀ ਕਿਵੇਂ ਖਾਵਾਂ, ਮੈਂ ਬੋਲਾਂ ਕਿਵੇਂ? ਕਿਉਂਕਿ ਉੱਧਰ ਕੋਈ ਭੁੱਲ ਭੁਲੇਖਾ ਨਹੀਂ ਪਾਇਆ, ਸਿਰਫ ਭੁੱਲ ਭੁਲੇਖੇ ਇੱਧਰ ਹੀ ਪਾਏ ਗਏ ਨੇ। ਪਰ ਗੁਰਬਾਣੀ ਸਾਨੂੰ ਬੜੇ ਪਿਆਰ ਦੇ ਨਾਲ ਸਮਝਾਉਂਦੀ ਆ ਕਿ ਦੇਖੋ, ਤੁਸੀਂ ਪਿਆਰ ਕਰਨਾ ਮਾਲਕ ਨੂੰ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਹੁਣ ਬਾਣੀ ਦੇ ਵਿੱਚ ਤਾਂ ਕਿਤੇ ਵੀ ਨਹੀਂ ਲਿਖਿਆ ਕਿ ਜੇ ਤੁਸੀਂ ਮਾਲਕ ਨੂੰ ਪਿਆਰ ਕਰਨਾ ਆ ਤਾਂ ਚੌਕੜੀ ਮਾਰ ਕੇ ਹੀ ਕਰਨਾ ਆ ਜਾਂ ਥੱਲੇ ਬੈਠ ਕੇ ਹੀ ਕਰਨਾ। ਇਸ ਕਰਕੇ ਜਦੋਂ ਵੀ ਆਪਾਂ ਸਿਮਰਨ ਕਰਨਾ ਆ, ਜਿੱਥੇ ਵੀ ਜਿਵੇਂ ਵੀ ਬੈਠੇ ਆ, ਹੁਣ ਦੇਖੋ ਸਰੀਰ ਸਾਥ ਨਹੀਂ ਦਿੰਦਾ, ਚੌਂਕੜੀ ਵੀ ਨਹੀਂ ਵੱਜਦੀ, ਨਹੀਂ ਮਾਰਦੇ, ਥੱਲੇ ਵੀ ਨਹੀਂ ਬੈਠਿਆ ਜਾਂਦਾ, ਨਹੀਂ ਬੈਠਦੇ, ਕਿਤੇ ਤਾਂ ਆਪਾਂ ਬੈਠੇ ਹੀ ਆ, ਬੈੱਡ 'ਤੇ ਬੈਠੇ ਆ, ਕੁਰਸੀ 'ਤੇ ਬੈਠੇ ਹਾਂ, ਜਿੱਥੇ ਵੀ ਬੈਠੇ ਆ, ਬਸ ਰਸਨਾ, ਕੰਨ ਤੇ ਨੇਤਰਾਂ ਦਾ ਇਸਤੇਮਾਲ ਕਰਨਾ ਆ। ਜੇ ਤਾਂ ਆਪਾਂ ਭੁੱਲ ਭੁਲੇਖਿਆਂ ਦੇ ਵਿੱਚੋਂ ਨਿਕਲ ਗਏ, ਭਰਮਾਂ ਚੋਂ ਨਿਕਲ ਗਏ, ਫਿਰ ਵਾਹਿਗੁਰੂ ਜਿੱਥੇ ਵੀ ਹੋਵਾਂਗੇ ਨਾ, ਬਸ ਉਸ ਮਾਲਕ ਨੂੰ ਯਾਦ ਕਰਾਂਗੇ। ਇਹ ਕਿੱਥੇ ਲਿਖਿਆ ਹੈ ਕਿ ਚੌਂਕੜੀ ਮਾਰ ਕੇ ਉਸ ਵਾਹਿਗੁਰੂ ਨੂੰ ਯਾਦ ਕਰਨਾ ਹੈ? ਹੁਣ ਜੰਗਾਂ ਦੇ ਵਿੱਚ ਜਦੋਂ ਸਿੰਘ ਜਾਂਦੇ ਸੀ ਤੇ ਜਦੋਂ ਉਹਨਾਂ ਦੇ ਉਹਨਾਂ ਦੀ ਸ਼ਹੀਦ ਹੋਣ ਲੱਗਦੇ ਹੋਣਗੇ ਤੇ ਉਹਨਾਂ ਨੇ ਮਾਲਕ ਨੂੰ ਯਾਦ ਕਰਕੇ ਸ਼ਹੀਦ ਹੋਣਾ। ਹੁਣ ਆਪਣੇ ਸਿੱਖਾਂ ਦੇ ਵਿੱਚ ਤਾਂ ਇਹੀ ਆ ਕਿ ਊਠਤ ਬੈਠਤ ਸੋਭਤ ਨਾਮ ਕਹੋ ਨਾਨਕ ਜਨ ਕੇ ਸਦ ਕਾਮ। ਜੰਮਦੇ ਆ ਤਾਂ ਵਾਹਿਗੁਰੂ, ਮਰਨ ਲੱਗੇ ਆ ਤਾਂ ਵਾਹਿਗੁਰੂ। ਮਹਾਰਾਜ ਕੀ ਕਹਿੰਦੇ ਆਪਾਂ ਨੂੰ ਸਮਝਾਉਂਦੇ ਆ, ਅੰਤ ਕਾਲ ਨਰਾਇਣ ਸਿਮਰੇ, ਐਸੀ ਚਿੰਤਾ ਮਹਿ ਜੇ ਮਰੇ, ਬਦਤ ਤਲੋਚਨ ਤੇ ਨਰ ਮੁਕਤਾ, ਪਿਤੰਬਰ ਵਾਕੇ ਹਿਰਦੇ ਵਸੇ।
ਮਹਾਰਾਜ ਤਾਂ ਸਾਨੂੰ ਇੱਦਾਂ ਦੇ ਸ਼ਬਦ ਕਹਿੰਦੇ ਕਿ ਜਦੋਂ ਤੁਸੀਂ ਮਰਨ ਵੀ ਲੱਗੇ ਆ ਤਾਂ ਮਾਲਕ ਨੂੰ ਯਾਦ ਕਰ ਲਓ, ਮੁਕਤ ਹੋ ਜਾਓਗੇ। ਹੁਣ ਫਿਰ ਉਹ ਉਸ ਟਾਈਮ ਉਹ ਜਿਹੜੇ ਸਿੰਘ ਜੰਗਾਂ ਦੇ ਵਿੱਚ ਹੋਊਗੇ, ਉਹ ਤਾਂ ਗੁਰੂ ਜੀ ਦੇ ਨਾਲ ਰਹਿੰਦੇ ਸੀ, ਉਹਨਾਂ ਦਾ ਸਿਮਰਨ ਨਾ ਚੱਲਦਾ ਹੋਊਗਾ, ਉਹਨਾਂ ਦੀ ਭਗਤੀ ਨਾ ਚੱਲਦੀ ਹੋਊਗੀ, ਤੇ ਉਹ ਪਹਿਲਾਂ ਚੌਕੜੀ ਮਾਰਨ ਬੈਠੂਗੇ, ਹੈ ਨਾ? ਇੱਦਾਂ ਨਹੀਂ ਹੈ। ਆਪਾਂ ਮਾਲਕ ਨੂੰ ਪ੍ਰੇਮ ਕਰਨਾ ਹੈ, ਜਿਸ ਵੀ ਕੰਡੀਸ਼ਨ ਦੇ ਵਿੱਚ ਹਾਂ ਉੱਥੇ ਆਪਾਂ ਮਾਲਕ ਨੂੰ ਯਾਦ ਕਰਨਾ। ਫਿਰ ਦੇਖੋ ਆਪਾਂ ਕੰਮਾਂ ਕਾਰਾਂ 'ਤੇ ਦਿਨ ਨੂੰ ਵਿਚਰਦੇ ਹਾਂ, ਉੱਥੇ ਵੀ ਮਾਲਕ ਨੂੰ ਯਾਦ ਕਰਨਾ। ਹੁਣ ਇਹ ਥੋੜ੍ਹੀ ਕਿ ਪਹਿਲਾਂ ਆਪਾਂ ਚੌਂਕੜੀ ਮਾਰਾਂਗੇ, ਹੈ ਨਾ? ਜਿਵੇਂ ਵੀ ਬੈਠੇ ਹਾਂ, ਜਿਸ ਵੀ ਕੰਡੀਸ਼ਨ 'ਚ ਪੋਜੀਸ਼ਨ 'ਚ ਬੈਠੇ ਹਾਂ, ਉੱਥੇ ਮਾਲਕ ਨੂੰ ਆਪਾਂ ਸਿਮਰਨ ਕਰਕੇ ਯਾਦ ਕਰ ਸਕਦੇ ਹਾਂ। ਸਿਮਰਨ ਕੀ ਹੈ? ਮਾਲਕ ਦੀ ਯਾਦ। ਵਾਹਿਗੁਰੂ ਕੋਈ ਗੱਲ ਨਹੀਂ, ਚੌਂਕੜੀ ਨਹੀਂ ਵੱਜਦੀ, ਥੱਲੇ ਨਹੀਂ ਬੈਠਿਆ ਜਾਂਦਾ, ਆਪ ਜੀ ਨੂੰ ਗੋਡਿਆਂ ਦੀ ਸਮੱਸਿਆ ਹੈ, ਆਪ ਜਿੱਥੇ ਵੀ ਜਿਵੇਂ ਵੀ ਬੈਠੇ ਹੋ ਬਸ ਦਸ ਪੰਦਰਾਂ ਮਿੰਟ ਜਾਂ ਅੱਧਾ ਘੰਟਾ ਜਿਸ ਪੋਜੀਸ਼ਨ ਵਿੱਚ ਤੁਸੀਂ ਜ਼ਿਆਦਾ ਬੈਠ ਸਕਦੇ ਹੋ ਉੱਥੇ ਬੈਠ ਕੇ ਰਸਨਾ ਤੋਂ ਬੋਲ ਕੇ ਸਿਮਰਨ ਕਰ ਲਓ। ਫਿਰ ਜਦੋਂ ਧਿਆਨ ਦੇ ਵਿੱਚ ਜਾਣਾ ਤਾਂ ਸਿੱਧੇ ਲੇਟ ਜਾਓ। ਹੁਣ ਵਿਚਾਰ ਕਰੀਏ ਕਿ Anhad ਸ਼ਬਦਾਂ ਨੂੰ ਸੁਣਨ ਦਾ ਤਰੀਕਾ ਕੀ ਹੈ। ਬਹੁਤ ਜੀਵ Anhad ਸ਼ਬਦਾਂ ਨੂੰ ਸੁਣਦੇ ਨੇ, ਪਰ ਸੁਣਨ ਲੱਗਿਆਂ ਵਿਚਾਰ ਵੀ ਆਉਂਦੇ ਨੇ ਤੇ ਸਿਰ ਭਾਰੀ ਹੁੰਦਾ ਹੈ। ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਗੁਰਮੰਤਰ ਦਾ ਇੰਨਾ ਕੁ ਅਭਿਆਸ ਕਰ ਲੈਣਾ ਕਿ ਵਿਚਾਰ ਸਾਡੇ ਥੋਟਸ ਜਿੰਨੇ ਆ ਸਟਾਪ ਹੋ ਜਾਣ, ਸਾਡੇ ਕੰਟਰੋਲ 'ਚ ਆ ਜਾਣ। ਹਜੇ ਅੰਨ੍ਹਾਵਾਹ ਚੱਲਦੇ ਪਏ ਆ, ਸਾਨੂੰ ਪਤਾ ਲੱਗ ਕਿਹੜਾ ਫੁਰਨਾ ਕਿੱਥੋਂ ਆ ਜਾਂਦਾ ਹੈ ਨਾ। ਤੇ ਜੇ ਆਪਾਂ ਜ਼ਿਆਦਾ ਸਿਮਰਨ ਕਰਾਂਗੇ, ਜ਼ਿਆਦਾ ਧਿਆਨ 'ਚ ਰਵਾਂਗੇ ਤੇ ਇਹ ਫੁਰਨੇ ਨਹੀਂ ਆਉਣਗੇ। ਫਿਰ ਜਦੋਂ ਆਪਾਂ ਧਿਆਨ ਦੇ ਵਿੱਚ ਜਾਂਦੇ ਹਾਂ, ਧਿਆਨ ਦੇ ਵਿੱਚ ਆਪਾਂ ਇਹਨਾਂ ਸ਼ਬਦਾਂ ਨੂੰ ਇੰਝ ਸੁਣਨਾ ਆ ਜਿਵੇਂ ਆਪਾਂ ਦਿਨ ਨੂੰ ਬਾਹਰੀ ਆਵਾਜ਼ਾਂ ਸੁਣਦੇ ਹਾਂ ਸੰਸਾਰ ਦੀਆਂ। ਮੰਨ ਲਓ ਆਪਾਂ ਅੰਦਰ ਬੈਠੇ ਹਾਂ, ਬਾਹਰ ਕਿਸੇ ਬੱਸ ਦਾ ਹੋਰਨ ਵੱਜਿਆ ਜਾਂ ਬਾਹਰੋਂ ਕੋਈ ਸਪੀਕਰ ਚੱਲਦਾ ਪਿਆ, ਗਾਣੇ ਵੀ ਚੱਲਦੇ ਆ, ਜਾਂ ਸਵੇਰ ਨੂੰ ਗੁਰਦੁਆਰੇ ਦੇ ਵਿੱਚੋਂ ਪਾਠ ਦੀ ਆਵਾਜ਼ ਆਉਂਦੀ ਆ, ਆਉਂਦੀ ਆ ਨਾ, ਕਿਤੇ ਕੀਰਤਨ ਚੱਲਦਾ ਆ। ਹੁਣ ਜਦੋਂ ਆਪਾਂ ਅੰਦਰ ਬੈਠੇ ਦੂਰ ਦੀ ਉਹ ਆਵਾਜ਼ ਸੁਣਦੇ ਹਾਂ ਤਾਂ ਆਪਣਾ ਕਦੀ ਵੀ ਮੱਥਾ ਭਾਰੀ ਨਹੀਂ ਹੁੰਦਾ, ਉਹ ਆਪਾਂ ਸਹਿਜ ਸੁਭਾਅ ਸੁਣਦੇ ਹਾਂ। ਇੱਥੇ ਆਪਾਂ ਕੀ ਕਰਦੇ ਹਾਂ ਕਿ ਆਪਾਂ ਜ਼ੋਰ ਲਗਾਉਣਾ ਸ਼ੁਰੂ ਕਰ ਦਿੰਦੇ ਹਾਂ ਆਪਣੇ ਨਸਾਂ ਦਾ, ਜੋ ਧਿਆਨ ਆ ਉਹ ਇੱਕ ਜਗ੍ਹਾ ਜ਼ਿਆਦਾ ਫੋਕਸ ਹੁੰਦਾ, ਊਰਜਾ ਇਕੱਤਰ ਹੋ ਜਾਂਦੀ ਉੱਥੇ ਨਾ। ਸੋ ਜਿਵੇਂ ਸਹਿਜ ਸੁਭਾਅ ਆਪਾਂ ਦਿਨ ਨੂੰ ਆਵਾਜ਼ਾਂ ਸੁਣਦੇ ਹਾਂ, ਇਹ ਵੀ ਤਾਂ ਇੱਕ ਤਰ੍ਹਾਂ ਦੀ ਆਵਾਜ਼ ਆ ਰਹੀ ਆ, ਉਹ ਵੀ ਆਵਾਜ਼ਾਂ ਆਪਣੇ ਆਪ ਚੱਲਦੀਆਂ, ਇਹ ਵੀ ਆਵਾਜ਼ ਆਪਣੇ ਆਪ ਚੱਲਦੀ ਆ। ਸਾਡੇ ਜ਼ਿਆਦਾ ਧਿਆਨ ਦੇਣ ਦੇ ਨਾਲ ਇਹ ਆਵਾਜ਼ ਨਾ ਕਲੀਅਰ ਹੋਣੀ ਨਾ ਉੱਚੀ ਹੋਣੀ, ਅਸੀਂ ਸਮਾਂ ਕਿ ਵਿਚਾਰਾਂ 'ਚ ਪੈ ਜਾਣਾ, ਸਾਨੂੰ ਉਸੇ ਸਮੇਂ ਫੁਰਨਾ ਆ ਜਾਣਾ ਕਿ ਮੇਰੇ ਇੱਥੇ ਕੁਝ ਨਾ ਕੁਝ ਭਾਰਾ ਹੁੰਦਾ। ਇਹ ਕੀ ਹੈ? ਇੱਕ ਫੁਰਨਾ ਆ। ਇਸ ਕਰਕੇ ਥਰਡ ਪਰਸਨ ਬਣ ਕੇ ਹੀ ਆਪਾਂ ਧਿਆਨ ਦੇ ਵਿੱਚ ਰਹਿਣਾ ਆ, ਕਿਸੇ ਵੀ ਚੀਜ਼ ਵੱਲ ਜ਼ਿਆਦਾ ਫੋਕਸ, ਧਿਆਨ, ਵਿਚਾਰ ਨਹੀਂ ਲੈਣਾ। ਜੋ ਕੁਝ ਦਿਖਾਈ ਸੁਣਾਈ ਦਿੰਦਾ ਆ ਬਸ ਤੀਜਾ ਪਰਸਨ ਬਣ ਕੇ, ਜਿਵੇਂ ਦੋ ਪਰਸਨ ਆਪਸ 'ਚ ਗੱਲਾਂ ਕਰਦੇ, ਤੀਜੇ ਪਰਸਨ ਆਪਾਂ ਆ, ਇਸ ਤਰੀਕੇ ਆਪਾਂ ਧਿਆਨ ਦੇ ਵਿੱਚ ਬੈਠੇ ਰਹਿਣਾ ਜਿੰਨਾ ਚਿਰ ਵੀ ਆਪਣੇ ਕੋਲੋਂ ਬੈਠ ਹੁੰਦਾ। ਇੱਕ ਸਵਾਲ ਹੋ ਰਿਹਾ ਕਿ ਵਾਹਿਗੁਰੂ ਜੀ ਸਿਮਰਨ ਕਰਦੇ ਦੌਰਾਨ ਕੰਨਾਂ ਦੇ ਵਿੱਚੋਂ ਛਾਂ ਛਾਂ ਦੀ ਆਵਾਜ਼ ਆਉਂਦੀ ਹੈ, ਇਸ ਨੂੰ ਕੀ ਕਹਿੰਦੇ ਨੇ? ਅੰਮ੍ਰਿਤ ਵੇਲੇ ਸਿਮਰਨ ਤੋਂ ਬਹੁਤ ਡਰ ਲੱਗਦਾ ਹੈ, ਇਹਦਾ ਕੀ ਸੋਲੂਸ਼ਨ ਹੈ? ਵਾਹਿਗੁਰੂ ਜੀ ਸਿਮਰਨ ਤੋਂ ਕਿਉਂ ਡਰ ਲੱਗਦਾ?
ਹੈ ਨਾ? ਸਿਮਰਨ ਕੀ ਆ? ਮਾਲਕ ਦੀ ਯਾਦ। ਤੇ ਮਾਲਕ ਕੌਣ ਹੈ? ਸਾਡੇ ਪਿਤਾ। ਆਪਣੇ ਮਾਤਾ ਪਿਤਾ ਤੋਂ ਕੌਣ ਡਰੇਗਾ? ਇੱਥੇ ਕੀ ਹੈ ਕਿ ਸਾਨੂੰ ਥੋੜ੍ਹੀ ਜਿਹੀ ਗਿਆਨ ਚਾਹੀਦਾ ਹੈ ਨਾ, ਤੇ ਗਿਆਨ ਸਾਨੂੰ ਗੁਰਬਾਣੀ ਤੋਂ ਤੇ ਸੰਗਤ ਦੇ ਵਿੱਚੋਂ ਆਉਣਾ ਆ। ਜੋ ਸਾਨੂੰ ਸਾਹ ਸਾਹ ਦੀਆਂ ਆਵਾਜ਼ਾਂ ਸੁਣਾਈ ਦਿੰਦੀਆਂ ਨਾ, ਇਹਨਾਂ ਨੂੰ ਸਹਿਜ ਧੁਨ ਵੀ ਕਹਿ ਦਿੰਦੇ ਆ, ਫਿਰ ਹੋਰ ਸੁਣਾਈ ਦੇਣਗੀਆਂ Anhad shabad ਵੀ ਕਹਿ ਦਿੰਦੇ ਆ। ਨਾਦ ਇਸ ਤੋਂ ਅੱਗੇ ਜਾ ਕੇ ਵੱਜਦਾ ਹੈ। ਜਿੰਨਾ ਆਪਾਂ ਇਹਨਾਂ ਆਵਾਜ਼ਾਂ ਨੂੰ ਧਿਆਨ ਦੇ ਨਾਲ, ਪ੍ਰੇਮ ਦੇ ਨਾਲ, ਥਾਟਲੈਸ ਹੋ ਕੇ ਸੁਣਾਂਗੇ, ਇਸ ਤੋਂ ਅੱਗੇ ਅਗਲੀਆਂ ਆਵਾਜ਼ਾਂ ਸੁਣਾਈ ਦਿੰਦੀਆਂ। ਸੋ ਇਹਨਾਂ ਆਵਾਜ਼ਾਂ ਤੋਂ ਡਰਨਾ ਨਹੀਂ ਹੁੰਦਾ, ਬਸ ਸੰਗਤ ਕਰਨੀ ਹੁੰਦੀ ਆ। ਸੰਗਤ ਦੇ ਵਿੱਚ ਜਾਵਾਂਗੇ ਤਾਂ ਸਾਨੂੰ ਪਤਾ ਲੱਗੇਗਾ ਇਹ ਕਿਹੜੀਆਂ ਆਵਾਜ਼ਾਂ ਨੇ, ਕਿਵੇਂ ਸੁਣਨੀਆਂ ਨੇ। ਸੋ ਸਿਮਰਨ ਕਰਦੇ ਹੋਏ ਕਦੀ ਵੀ ਡਰਨਾ ਨਹੀਂ ਹੈ। ਸਿਮਰਨ ਤਾਂ ਸਾਡੇ ਮਾਲਕ ਦਾ ਆ, ਸਾਡੇ ਪਿਤਾ ਦਾ ਆ, ਹੈ ਨਾ? ਉਹ ਉਹ ਸਾਡਾ ਕਿਵੇਂ ਬੁਰਾ ਕਰ ਸਕਦਾ? ਇੱਕ ਅਸੀਂ ਕਮੈਂਟ ਹੋਰ ਪੜ੍ਹਿਆ ਸੀ, ਉਹ ਕਮੈਂਟ ਦੇ ਵਿੱਚ ਲਿਖਿਆ, ਵਾਹਿਗੁਰੂ ਜੀ ਰਹਿਮ ਕਰੋ। ਵਾਹਿਗੁਰੂ ਜੀ, ਮਾਲਕ ਹਮੇਸ਼ਾ ਹੀ ਆਪਣੇ ਬੱਚਿਆਂ 'ਤੇ ਰਹਿਮ ਕਰਦੇ ਆ, ਉਹ ਕਿਸੇ 'ਤੇ ਵੀ ਜ਼ੁਲਮ ਨਹੀਂ ਕਰਦੇ। ਸਾਨੂੰ ਕਹਿਣ ਦੀ ਲੋੜ ਨਹੀਂ ਹੈ ਕਿ ਸਾਡੇ 'ਤੇ ਰਹਿਮ ਕਰੋ, ਉਹਨਾਂ ਨੂੰ ਸਾਰਾ ਕੁਝ ਪਤਾ ਹੈ। ਬਸ ਕਿਰਪਾ ਦੀ ਡਿਮਾਂਡ ਕਰਨੀ ਆ ਕਿ ਸਾਡੇ 'ਤੇ ਨਾਮ ਦੀ ਕਿਰਪਾ ਕਰ ਦਿਓ, ਸਾਡੇ 'ਤੇ ਸੰਗਤ ਦੀ ਕਿਰਪਾ ਕਰ ਦਿਓ। ਜੇ ਆਪਾਂ ਉਹਨਾਂ ਨੂੰ ਇਹ ਕਹਿੰਦੇ ਪਏ ਆ ਵੀ ਰਹਿਮ ਕਰੋ, ਇਸ ਦਾ ਮਤਲਬ ਉਹ ਜ਼ੁਲਮ ਕਰਦੇ ਪਏ ਨੇ। ਸੋ ਵਾਹਿਗੁਰੂ ਮਾਲਕ ਬਹੁਤ ਦਿਆਲੂ ਨੇ, ਸਾਨੂੰ ਸਵਾਸ ਦੇ ਕੇ ਵੀ ਜਿਉਂਦਾ ਰੱਖਦੇ ਆ, ਸਾਨੂੰ ਇੱਥੇ ਮਨੁੱਖਾ ਦੇਹੀ ਦੇ ਵਿੱਚ ਭੇਜਿਆ ਆ, ਬਹੁਤ ਵੱਡੀ ਕਿਰਪਾ ਆ। ਅਸੀਂ ਪਰਿਵਾਰਾਂ ਦੇ ਵਿੱਚ ਆਪਣੇ ਆਪਾਂ ਵੱਸਦੇ ਪਏ ਆ, ਕੰਮਕਾਰ ਕਰਦੇ ਆ, ਸਿਮਰਨ ਲਈ ਵੀ ਸਮਾਂ ਮਿਲਦਾ ਹੈ, ਸੰਗਤ ਲਈ ਵੀ ਸਮਾਂ ਮਿਲਦਾ ਹੈ। ਸੋ ਮਾਲਕ ਨੂੰ ਕਦੀ ਵੀ ਉਲਾਂਭਾ ਨਹੀਂ ਕਿਸੇ ਚੀਜ਼ ਦਾ ਦੇਣਾ। ਉਹ ਸਾਡੇ ਪਿਤਾ, ਉਹ ਕਿਸ ਕਦੀ ਵੀ ਆਪਣੇ ਬੱਚਿਆਂ ਦਾ ਬੁਰਾ ਨਹੀਂ ਕਰਨਗੇ। ਬਲਕਿ ਸੰਸਾਰ ਦੇ ਮਾਤਾ ਪਿਤਾ ਜ਼ੁਲਮ ਕਰ ਸਕਦੇ ਆਪਣੇ ਬੱਚਿਆਂ 'ਤੇ, ਪਰ ਉਹ ਨਹੀਂ ਕਦੀ ਵੀ।